ਅੱਜ ਅਸੀਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲਗਭਗ ਪਿਛਲੇ ਤੀਹ ਸਾਲਾਂ ਤੋਂ ਜੁੜੇ ਹੋਏ ਆ, ਸਰਦਾਰ ਅਵਤਾਰ ਸਿੰਘ ਜੌਹਲ ਜੀ, ਜਿਨ੍ਹਾਂ ਨੇ ਸਤਾਨਵੇਂ ਦੀ ਸਰਕਾਰ ਤੋਂ ਪਹਿਲਾਂ ਦੇ ਹੀ ਚੁਰਾਨਵੇਂ ਪਚਾਨਵੇਂ ਤੋਂ ਬਤੌਰ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਯੂਥ ਅਕਾਲੀ ਦਲ ਤੇ ਫਿਰ ਅਕਾਲੀ ਦਲ ਦੇ ਵਿੱਚ ਅਸੀਂ ਦੋਨਾਂ ਨੇ ਲੰਬੇ ਸਮੇਂ ਤੋਂ ਪਾਰਟੀ 'ਚ ਕੰਮ ਕੀਤਾ। ਪਿਛਲੇ ਸਮੇਂ ਦੌਰਾਨ ਕੁਝ ਮਤਭੇਦ ਹੋਏ ਸੀ, ਜਿਨ੍ਹਾਂ ਕਰਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਗਏ ਸੀ, ਪਰ ਪੰਥ ਦੇ ਵਡੇਰੇ ਹਿੱਤਾਂ ਲਈ, ਕਿਉਂਕਿ ਨਾ ਤਾਂ ਅਸੀਂ ਕਾਮਯਾਬ ਹੋ ਸਕੇ ਢੀਂਡਸਾ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਕੋਈ ਬਹੁਤ ਵੱਡੀ ਪ੍ਰਾਪਤੀ ਕਰ ਸਕਿਆ ਪਿਛਲੇ ਇਹ ਤਿੰਨ ਦੋ ਤਿੰਨ ਇਲੈਕਸ਼ਨਾਂ ਤੋਂ। ਸੋ ਅਸੀਂ ਸਾਰਿਆਂ ਨੇ ਇਹ ਮਹਿਸੂਸ ਕੀਤਾ ਕਿ ਆਉਣ ਵਾਲਾ ਜਿਹੜਾ ਇਹ ਸਮਾਂ ਆ, ਉਹ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਆ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਆਮ ਵਰਕਰ ਆ, ਉਹ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੀ ਅਗਵਾਈ ਦੇ ਵਿੱਚ ਤਕੜਾ ਹੋਵੇ। ਸੋ ਉਹਨੂੰ ਤਕੜਾ ਕਰਨ ਲਈ ਅਸੀਂ ਪਾਰਟੀ 'ਚ ਆਏ ਆ ਤੇ ਅੱਜ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਪਣੇ ਉਮੀਦਵਾਰ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਪਾਰਟੀ ਪ੍ਰੈਜ਼ੀਡੈਂਟ ਸਾਹਿਬ ਨੇ ਸੋਹਣ ਸਿੰਘ ਠੰਡਲ ਜੀ ਸਾਨੂੰ ਦਿੱਤੇ ਆ, ਬੜੇ ਕਾਬਲ ਉਮੀਦਵਾਰ ਆ। ਸੋ ਅਸੀਂ ਆਪਣੇ ਢੀਂਡਸਾ ਸਾਹਿਬ ਦੇ ਧੜੇ ਵੱਲੋਂ ਅੱਜ ਉਹਨਾਂ ਦਾ ਸਮਰਥਨ ਕਰਨ ਲਈ ਇੱਥੇ ਇਕੱਠੇ ਹੋਏ ਆ ਤੇ ਅਸੀਂ ਪੁਰਜੋਰ ਯਤਨ ਕਰਕੇ ਇਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਹੁਣ ਜਿਹੜੇ ਮਨ ਮੁਟਾਵ ਸੀ ਆਪਣੇ, ਉਹ ਸਾਰੇ ਖਤਮ ਹੋ ਗਏ ਨੇ?
ਦੇਖੋ, ਮਨਮੁਟਾਵ ਤਾਂ ਪਾਰਟ ਇੱਕ ਜ਼ਿੰਦਗੀ ਦਾ ਹਿੱਸਾ ਆ, ਉਹ ਚੱਲਦੇ ਵੀ ਰਹਿਣਗੇ, ਹਟ ਵੀ ਰਹਿਣਗੇ, ਪਰ ਆਪਾਂ ਮੇਨ ਇਸ ਸਿਧਾਂਤ ਤੇ ਚੱਲਦੇ ਆ ਕਿ ਗੁਰੂ ਸਾਹਿਬ ਦਾ ਵੀ ਹੁਕਮ ਆ ਵੀ ਜੇ ਨਾ ਰਿਹਾ ਪੰਥ ਤੇ ਕੌਣ ਜਿਹੜਾ ਸਤਿਕਾਰ ਕਰੂਗਾ ਗੁਰੂ ਗ੍ਰੰਥ ਸਾਹਿਬ ਜੀ ਦਾ? ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤਾਂ ਪੰਥ ਦੇ ਲੋਕਾਂ ਨੇ ਕਰਨਾ ਤੇ ਪੰਥ ਨੂੰ ਬਚਾਉਣ ਲਈ ਸਾਡਾ ਇਕੱਠੇ ਹੋਣਾ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਅੱਜ ਅਸੀਂ ਅੱਜ ਇਕੱਠੇ ਹੋ ਕੇ ਪਾਰਟੀ ਦਾ ਸਮਰਥਨ ਕਰਨ ਲਈ।
ਔਰ ਦੇਖਿਆ ਜਾਵੇ ਆਉਣ ਵਾਲੇ ਸਮੇਂ ਵਿੱਚ ਵੀ ਨਾਲ ਹੀ ਇਕੱਠੇ ਕਰੋਗੇ ਕਿ ਇਲੈਕਸ਼ਨਾਂ ਕਰਕੇ ਥੋੜਾ?
ਨਹੀਂ, ਅਸੀਂ ਅਸੀਂ ਸੌ ਪਰਸੈਂਟ ਪਹਿਲਾਂ ਤੋਂ ਹੀ ਅਕਾਲੀ ਆ। ਅਸੀਂ ਅਕਾਲੀ ਦਲ ਤੋਂ ਕਦੇ ਵੀ ਵੱਖ ਨਹੀਂ ਹੋਏ। ਜੇ ਵੱਖ ਵੀ ਹੋਏ ਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹੀ ਪਲੇਟਫਾਰਮ ਲੈ ਕੇ ਚੱਲੇ ਆ ਤੇ ਅਸੀਂ ਗਾਂਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹਿਣਾ। ਜਿਹੜਾ ਇਹ ਦਲ ਬਦਲੀਆਂ ਦਾ ਦੌਰ ਆ, ਇਹਨਾਂ ਦੇ ਵਿੱਚ ਅਸੀਂ ਅਕਾਲੀ ਵਰਕਰ ਬਿਨਾਂ ਕਿਸੇ ਅਹੁਦੇ ਤੋਂ, ਇਹ ਵੀ ਮੈਂ ਅੱਜ ਵਾਅਦਾ ਕਰਦਾ ਤੁਹਾਡੇ ਨਾਲ ਕਿ ਇਹ ਅਹੁਦਿਆਂ ਦੀ ਜਿਹੜੀ ਬਹੁਤ ਵੱਡੀ ਭੀੜ ਲੱਗੀ ਹੋਈ ਆ ਨਾ, ਇਸ ਭੀੜ ਦੇ ਵਿੱਚੋਂ ਬਤੌਰ ਵਰਕਰ ਜਿਹੜਾ ਰਹਿ ਕੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਠੀਕ ਜੌਹਲ ਸਾਹਿਬ।
ਸਭ ਤੋਂ ਪਹਿਲਾਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਮੇਰੇ ਤੋਂ ਪਹਿਲਾਂ ਬਹੁਤ ਵਿਸਤਾਰਪੂਰਵਕ ਢੱਟ ਸਾਹਿਬ ਨੇ ਦੱਸਿਆ ਕਿ ਅਸੀਂ ਆਪਣਾ ਸਿਆਸੀ ਜੀਵਨ ਬਾਨਵੇਂ ਤਰਿਆਨਵੇਂ ਤੋਂ ਸ਼ੁਰੂ ਕੀਤਾ। ਚੁਰਾਨਵੇਂ ਦੇ ਵਿੱਚ ਯੂਥ ਅਕਾਲੀ ਦਲ ਦੇ ਪ੍ਰਧਾਨ ਬਣੇ ਤੇ ਦਸ ਬਾਰਾਂ ਸਾਲ ਯੂਥ ਵਿੰਗ ਦੀ ਜ਼ਿਲ੍ਹੇ ਦੀ ਪ੍ਰਧਾਨਗੀ ਕੀਤੀ। ਉਸ ਤੋਂ ਬਾਅਦ ਪਾਰਟੀ ਨੇ ਮਾਣ ਬਖਸ਼ਿਆ ਤੇ ਮਾਰਕੀਟ ਕਮੇਟੀ ਹੁਸ਼ਿਆਰਪੁਰ ਦੇ ਚੇਅਰਮੈਨ ਬਣੇ ਅਤੇ ਹੁਸ਼ਿਆਰਪੁਰ ਦੇ ਵਿੱਚ ਕੌਂਸਲਰ ਦਾ ਇਲੈਕਸ਼ਨ ਵੀ ਲੜਿਆ, ਜਿਹੜਾ ਪੰਜਾਹ ਵਾਰਡਾਂ ਦੇ ਵਿੱਚੋਂ ਨੰਬਰ ਦੋ ਤੇ ਸਭ ਤੋਂ ਵੱਧ ਲੀਡ ਉਸ ਸਮੇਂ ਦਾਸ ਨੇ ਲਈ। ਜਿਸ ਤਰ੍ਹਾਂ ਢੱਟ ਸਾਹਿਬ ਨੇ ਦੱਸਿਆ ਵੀ ਪਿਛਲੇ ਸਮੇਂ ਦੇ ਵਿੱਚ ਕੁਝ ਵਖਰੇਵੇਂ ਹੋਏ ਤੇ ਢੀਂਡਸਾ ਸਾਹਿਬ ਨੇ ਇੱਕ ਆਪਣਾ ਜੁਦਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ, ਪਰ ਸਮੇਂ ਨੂੰ ਨਜ਼ਾਕਤ ਨੂੰ ਦੇਖਦੇ ਹੋਏ ਪੰਥ ਦੇ ਭਲੇ ਦੇ ਲਈ ਜਿਹੜਾ ਇੱਕ ਫੈਸਲਾ ਲਿਆ ਗਿਆ ਕਿ ਜਿਹੜੀਆਂ ਪਾਰਟੀਆਂ ਇਕੱਠੀਆਂ ਹੋ ਕੇ ਅਸੀਂ ਜਿਹੜਾ ਪੰਥ ਲਈ, ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰੀਏ, ਔਰ ਜਿਹੜੀ ਇਹ ਪੰਜਾਬ ਦੀ ਵੀ ਇੱਕ ਆਵਾਜ਼ ਸੀ ਕਿ ਸਾਰੇ ਅਕਾਲੀ ਦਲ ਇਕੱਠੇ ਹੋਣ, ਔਰ ਅਕਾਲੀ ਦਲ ਇਕੱਠਾ ਹੋਇਆ। ਔਰ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਜੀ ਜਿਹੜੇ ਉਮੀਦਵਾਰ ਦਿੱਤੇ, ਬਹੁਤ ਹੀ ਵਧੀਆ ਔਰ ਬਹੁਤ ਹੀ ਇਮਾਨਦਾਰ ਔਰ ਬਹੁਤ ਵਧੀਆ ਚੱਲਣ ਵਾਲੇ ਇਨਸਾਨ ਨੇ। ਔਰ ਉਹਨਾਂ ਦੇ ਲਈ ਅੱਜ ਅਸੀਂ ਦੇਖਿਆ ਵੀ ਹਰ ਵਰਕਰ ਜਿਹੜਾ ਪਾਰਟੀ ਦਾ ਉਹ ਦਿਨ ਰਾਤ ਇੱਕ ਕਰਕੇ ਚੱਲਿਆ ਹੋਇਆ, ਔਰ ਜਿੰਨੇ ਵਰਕਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਲਈ ਅੱਜ ਵਰਕ ਕਰ ਰਹੇ ਨੇ, ਮੈਨੂੰ ਹੋਰ ਕਿਸੇ ਪਾਰਟੀ ਦੇ ਵਿੱਚ ਇੰਨੇ ਜ਼ਿਆਦਾ ਜਿਹੜੇ ਵਰਕਰ ਆ ਕੰਮ ਕਰਦੇ ਨਹੀਂ ਦਿਸ ਰਹੇ। ਔਰ ਅਸੀਂ ਆਸ ਕਰਦੇ ਹਾਂ ਕਿ ਸਰਦਾਰ ਸੋਹਣ ਸਿੰਘ ਜੀ ਠੰਡਲ ਜਿਹੜੇ ਨੇ ਉਹ ਬਹੁਤ ਵੱਡੀ ਬਹੁਮਤ ਦੇ ਨਾਲ ਇੱਥੋਂ ਲੀਡ ਲੈ ਕੇ ਜਿਹੜਾ ਆ ਲੋਕ ਸਭਾ ਦੇ ਵਿੱਚ ਪਹੁੰਚਣਗੇ, ਔਰ ਜਿਹੜੀ ਆ ਹੁਸ਼ਿਆਰਪੁਰ ਦੀ ਜਿਹੜੀ ਆਵਾਜ਼ ਆ, ਪੰਜਾਬ ਦੀ ਆਵਾਜ਼ ਜਿਹੜੀ ਆ, ਉਹ ਜਾ ਕੇ ਲੋਕ ਸਭਾ ਦੇ ਵਿੱਚ ਆਪਣੀ ਬੁਲੰਦ ਕਰਨਗੇ। ਔਰ ਅਸੀਂ ਜਿਹੜੇ ਆਉਣ ਵਾਲੇ ਦਿਨ ਵਾ ਉਹਨਾਂ ਦੇ ਵਿੱਚ ਅਸੀਂ ਖੁਦ ਤੇ ਸਾਰੇ ਵਰਕਰ ਦਿਨ ਰਾਤ ਇੱਕ ਕਰਕੇ ਇੱਕ ਇੱਕ ਵੋਟ ਦੇ ਲਈ ਜਿਹੜਾ ਆ ਅਸੀਂ ਵੋਟਰਾਂ ਦੇ ਕੋਲ ਜਾਵਾਂਗੇ ਔਰ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੋ ਜੌਹਲ ਸਾਹਿਬ, ਜਿਸ ਤਰ੍ਹਾਂ ਪਹਿਲੇ ਸ਼੍ਰੋਮਣੀ ਅਕਾਲੀ ਦਲ 'ਚ ਸੀ, ਹੁਣ ਸੰਯੁਕਤ 'ਚ ਚਲੇ ਗਏ, ਹੁਣ ਅਕਾਲੀ ਦਲ 'ਚ ਵਾਪਸੀ ਹੋਈ ਹੈ ਕਿ ਕਿਸ ਕਿਹੜੀ ਪਾਰਟੀ ਰੱਖੋਗੇ ਤੁਸੀਂ?
ਦੇਖੋ, ਇਹ ਤਾਂ ਅੱਜ ਤੋਂ ਤਕਰੀਬਨ ਢਾਈ ਤਿੰਨ ਮਹੀਨੇ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਆਪਣੇ ਗ੍ਰਹਿ ਵਿਖੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਆਪਣੀ ਪਾਰਟੀ ਨੂੰ, ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੀ ਪਾਰਟੀ ਨੂੰ ਖਤਮ ਕਰਕੇ ਤੇ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਾਖਲ ਹੋ ਗਏ ਸੀ। ਹੁਣ ਸਾਰੇ ਦਾ ਸਾਰਾ ਗਰੁੱਪ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਹੀ ਦਿਨ ਰਾਤ ਕੰਮ ਕਰ ਰਿਹਾ, ਵਰਕ ਕਰ ਰਿਹਾ ਔਰ ਕਰਦਾ ਰਹੂਗਾ।